ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਵਾਸੀਆਂ ਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਹੀ ਵਿੱਚ ਜਿਹੜਾ ਕਿਸਾਨ ਭਰਾਵਾਂ ਲਈ ਸਾਡੇ ਪਸ਼ੂ ਪਾਲਣ ਵਿਭਾਗੇ ਵੱਲੋਂ ਇੱਕ ਪੇਜ ਜਿਹੜਾ ਫੇਸਬੁੱਕ ਤੇ ਜਾਰੀ ਕੀਤਾ ਗਿਆ ਅਤੇ ਨਾਲ ਹੀ YouTube ਚੈਨਲ ਜੀਤੇ ਦੇ ਸਾਡੇ ਮਹਾਰ ਡਾਕਟਰ ਬੈਠਿਆ ਕਰਨਗੇ 11 ਤੋਂ 1 ਵਜੇ ਇੱਕ ਹਫ਼ਤੇ 'ਚ ਇੱਕ ਦਿਨ ਨਿਸ਼ਚਿਤ ਕੀਤਾ ਗਿਆ ਸੋਮਵਾਰ ਦਾ ਉਹਨਾਂ ਨਾਲ ਕਿਸੇ ਵੀ ਕਿਸਾਨ ਭਰਾ ਭੈਣ ਨੂੰ ਕਿਸੇ ਮੁਸ਼ਕਲ ਹੋਵੇ ਕੋਈ ਗੱਲ ਪੁੱਛਣੀ ਹੋਵੇ ਕੋਈ ਸਵਾਲ ਕਰਨਾ ਹੋਵੇ ਕੋਈ رائے ਲੈਣੀ ਹੋਵੇ ਉਹਨਾਂ ਤੋਂ ਲੈ ਸਕਦੇ ਆ ਜਿਹਦੇ ਨਾਲ ਅਸੀਂ ਕਿਉਂਕਿ ਵੱਡੀ ਕ੍ਰਾਂਤੀ ਸਾਡੇ ਸੂਬੇ ਲਈ ਪਸ਼ੂ ਤਾਨੀ ਹੈ ਜੇ ਇਹਦੇ ਇਹਦੇ ਵਿੱਚ ਅਸੀਂ ਤਕੜੇ ਹੋਵਾਂਗੇ ਜੇ ਇਹਨੂੰ ਅਸੀਂ ਚੰਗੀ ਤਰ੍ਹਾਂ ਸੰਭਾਲਾਂਗੇ ਇਹਦੇ ਲਈ ਪੰਜਾਬ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਸਮਝਿਆ ਹੋਇਆ ਅੱਜ ਪਸ਼ੂ ਪਾਲਣ ਵਿਭਾਗ ਵੱਲੋਂ ਇਹ ਉਪਰਾਲਾ ਕੀਤਾ ਗਿਆ ਜਿਹਦੇ ਵਿੱਚ ਮੇਰੇ ਨਾਲ ਸਾਡੇ ਅਫਸਰ ਸਹਿਬਾਨ ਸਾਡੇ ਜਿਹੜੇ ਵਿਭਾਗ ਦੇ ਪ੍ਰਿੰਸੀਪਲ ਸੈਕਟਰੀ ਰahul ਭੰਡਾਰੀ ਜੀ ਅਤੇ ਡਾਇਰੈਕਟਰ ਮਰシャルਜੀਤ ਸਿੰਘ ਜੀ ਬੇਦੀ ਤੇ ਹੋਰ ਅਫਸਰ ਸਹਿਮਾਨ ਵੀ ਮੇਰੇ ਨਾਲ ਸ਼ਾਮਲ ਹੈ ਇਹ ਪੰਜਾਬ ਵਾਸੀਆਂ ਲਈ ਬਹੁਤ ਵੱਡਾ ਤੋਹਫਾ ਹੈ